ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਥਰਾਜ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਨਗ ਆ ਜੀ, ਇੱਕ ਸੂਇਆ ਸਵਾਇਆ ਤੇ ਇੱਕ ਬਾਈ ਕੋਲ ਹੀਫਰ ਆ। ਡਿਟੇਲ ਮੈਂ ਬਾਈ ਤੋਂ ਲੈ ਦੂੰਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਤਨਵੀਰ ਸਿੰਘ, ਪਿੰਡ ਥਰਾਜ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ।
9855570184।
ਠੀਕ ਆ ਵੀਰੇ, ਦੋ ਨਗ ਆ ਜੀ ਇਹ?
ਹਾਂਜੀ ਬਾਈ, ਦੋ ਬਾਈ।
ਇੱਕ ਨੰਬਰ ਵੈੜ ਤੋਂ ਸ਼ੁਰੂ ਕਰਾਂਗੇ। ਸੂਆ ਕਿੰਨਵਾਂ ਜੀ ਇਹਦਾ?
ਸੂਆ ਵੀਰੇ ਮਾਲਕਾਂ ਨੇ ਤਾਂ ਦੂਜਾ ਦੱਸਿਆ, ਉਹ ਤੀਜਾ ਮੰਨ ਕੇ ਲਈ ਹੈਗੀ।
ਕਦੋਂ ਸੂਈ ਆ ਜੀ?
ਕੱਲ ਸੁਬਾਹ ਸੂਈ ਵੀ ਹੈ 12-1 ਵਜੇ ਦੇ ਦੁਪਹਿਰ ਦੀ।
ਬੱਚਾ ਕੀ ਦਿੱਤਾ ਜੀ?
ਬੱਚਾ ਵੱਛੀ ਹੈ ਬਾਈ, ਵੱਛੀ ਬਹੁਤ ਚੰਗੀ।
ਵੱਛੀ ਆ ਜੀ, ਵੱਛੀ ਬਹੁਤ ਚੰਗੀ ਆ। ਵੱਛੀ ਦਾ ਕੋਈ ਰਿਕਾਰਡ ਮਿਲਿਆ ਜੀ?
ਵੱਛੀ ਬਹੁਤ ਚੰਗੀ, ਵੱਛੀ ਦੀ ਜਹਾਜ਼। ਨਹੀਂ, ਰਿਕਾਰਡ ਵੀ ਕੋਈ ਨਹੀਂ, ਐਵੇਂ ਆਪਾਂ ਕਹੀ ਜਾਈਏ। ਉਹ ਵੱਛੀ ਹੈ ਚੰਗੇ ਸੀਮਨ ਦੀ ਹੈ, ਉਹਨਾਂ ਕੰਨ ਕੁੰਨ ਜਮਾਂ ਹੀ ਮਾੜਾ ਮਾੜਾ, ਪ੍ਰਿੰਟ ਬਹੁਤ ਚੰਗਾ ਬਈ।
ਕੰਨ ਕੁੰਨ ਪ੍ਰਿੰਟ ਬਹੁਤ ਸੋਹਣਾ ਆਇਆ ਹੈਗਾ।
ਹਾਂ, ਵੇਲ ਬੂਲ ਬਹੁਤ ਆ ਵੱਛੀ ਦੀ ਬਈ।
ਬਾਕੀ ਵੇਲ ਵੂਲ ਬਹੁਤ ਆ ਹਨਾ। ਠੀਕ ਹੈ, ਜੇਰ ਕੰਪਲੀਟ?
ਜਮਾ ਗਿੱਲਾ ਹੀ ਨਾੜੂਆ ਪਿਆ ਜੀ, ਅੱਜ ਦੁਪਹਿਰ ਦੀ ਸੂਈ।
ਗਿੱਲਾ ਹੀ ਨਾੜੂਆ ਪਿਆ। ਜੇਰ ਕੰਪਲੀਟ ਆ ਜੀ?
ਜੇਰ ਕੰਪਲੀਟ ਆ ਬਈ।
ਠੀਕ ਆ, ਕਿੰਨਾ ਬੋਲਾ ਤਿਆਰ ਆ ਜੀ?
ਇਹ ਥੱਲੇ ਹੋਊਗਾ ਹੁਣ ਵੀ 7-8 ਲੀਟਰ ਵਾਲਾ।
ਥਣਾਂ ਦੀ ਗਾਰੰਟੀ ਆ ਜੀ?
ਹਾਂ, ਥਣਾਂ ਦੀ ਓਕੇ ਬਈ, ਥਣ ਥੁਣ ਦਾ ਬਾਹਲਾ ਚੰਗਾ ਬਈ, ਨੋਕ ਵਾਲਾ ਥਣ ਲੱਗਿਆ।
ਬਾਕੀ ਸੀਲ ਸਲੱਗ ਵੀ ਪੂਰੀ ਹੈ ਜੀ।
ਹਾਂ, ਧਾਰਾਂ ਹੀ ਮਾਰ ਦਿੰਦੇ ਆ ਬਈ, ਕੋਈ ਗੱਲ ਨਹੀਂ।
ਬਾਕੀ ਠੀਕ ਆ, ਧਾਰਾਂ ਹੀ ਮਾਰ ਦਿੰਨੇ ਆ ਬਾਈ ਕਹਿੰਦਾ, ਬੇਫਿਕਰ ਹੋ ਜਾਓ ਵੀਰੇ।
ਹਿੱਲ ਜੁੱਲ ਦਾ ਭੋਰਾ ਪਿੰਡ।
ਚਵਾਈ ਦੀ ਇੱਕ ਨੰਬਰ ਆ, ਮਗਰਲੇ ਥਣਾਂ 'ਚ ਵੀ ਤੁਸੀਂ ਦੇਖ ਸਕਦੇ ਹੋ। ਬਾਕੀ ਮੇਨ ਗੱਲ ਵੀਰੇ ਠੰਡੀ ਆ, ਸੀਲ ਸਲੱਗ ਆ ਜੀ। ਠੀਕ ਹੈ ਵੀਰੇ, ਤੋਰ ਕੇ ਦਿਖਾ ਦਿਓ ਜੀ। ਸੂਆ ਤੀਜਾ ਸੂਈ ਆ ਜੀ, ਕੱਲ ਦੀ ਸੂਈ ਆ ਤੇ ਵੱਛੀ ਨੂੰ ਇਹਨੇ ਜਨਮ ਦਿੱਤਾ ਜੀ। ਵੱਛੀ ਬੜੀ ਚੰਗੀ ਆ, ਜੇਰ ਦੀ ਕੰਪਲੀਟ ਆ। 7 ਤੋਂ 8 ਕਿਲੋ ਨੈਟ ਬੌਲੀ ਤਿਆਰ ਆ। ਕੋਈ ਵੀ ਵੀਰ ਆਪਦੀ 2 ਟਾਈਮ, 4 ਟਾਈਮ, 6 ਟਾਈਮ ਚਵਾਈ ਕਰ ਸਕਦਾ ਵੀਰੇ। ਚੰਗੀ ਆ ਵੈੜ, ਬਾਕੀ ਭਾਅ ਵੀ ਤੁਹਾਨੂੰ ਫਿਰ ਛੋਟਾ ਜਿਹਾ ਹੀ ਮਿਲ ਜਾਣਾ ਜੀ। ਮੈਂ ਦੁੱਧ ਵੀ ਕਰਮ ਵਾਲੀ ਮੱਝਾਂ ਵਰਗਾ ਪਿਆਊ ਵੀਰੇ, ਹਾਈਟ ਵੀ ਚੰਗੀ ਆਊ ਤੇ ਨਗ ਵੀ ਨਾਲ ਤੁਹਾਨੂੰ ਵੀਰੇ ਇੱਕ ਫ੍ਰੀ ਮਿਲ ਜਾਣਾ। ਟੌਪ ਦੀ ਵੱਛੀ ਆ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦੀ ਡਿਮਾਂਡ ਤਾਂ ਬਈ ਤੋਕੜਾਂ ਵਾਲੀ ਆ, ਮੁੱਲ 45 ਕਰਦੇ, 42,000 ਦੀ ਬੈਠ ਦੇ ਦਾਂਗੇ।
ਅੱਛਾ, ਛੋਟਾ ਜਿਹਾ ਭਾਈ ਆ।
ਹਾਂ, ਛੋਟਾ ਜਿਹਾ ਭਾਈ।
ਦੁੱਧ ਕਿੰਨਾ ਪਿਆ ਜੂ ਵੀਰੇ?
ਦੁੱਧ ਬਈ ਮਾਲਕ ਦਾ ਦੱਸਦਾ ਹੀ 15-16 ਲੀਟਰ ਚੋਇਆ ਦੂਜੇ ਸੂਏ, ਤੇ ਇਹ ਨਾ ਤਾਂ 14 ਕਿਲੋ ਦਾ ਬਈ ਪਿਆ ਹੀ ਦੂ ਆਰਾਮ ਨਾਲ ਹੀ।
ਪਿਆ ਹੀ ਦੇਣਾ ਇਹਨਾਂ ਨੇ।
ਅੱਗੇ ਨਾ ਥੋੜੀ ਪਲੀ ਪੁਲੀ ਜ਼ਿਆਦੇ ਸੀਗੀ, ਵਿਆਹ ਵਾਲੇ ਬੰਦੇ ਤੋਂ ਹੀ ਲਈ ਵੀ ਆ, ਹੁਣ ਥੋੜੀ ਲਿੱਸੀ ਕਰਕੇ ਚੱਲ 13-14 ਕਿਲੋ ਤਾਂ ਫੇਰ ਵੀ ਪਿਆ ਦੂਗੀ।
ਠੀਕ ਆ, ਖੁੱਲਾ ਹੀ ਪਿਆ ਜੂਗੀ।
ਹਾਂ, ਖਾਣ ਪੀਣ ਦੀ ਖੁੱਲੀ, ਜਿਹੜਾ ਕੋਈ ਮਰਜ਼ੀ ਪਾਈ ਜਾਓ, ਕੋਈ ਚੱਕਰ ਨਹੀਂ।
ਠੀਕ ਹੈ ਵੀਰੇ, ਠੀਕ ਹੈ ਵੀਰੇ। ਤੇ ਜਿਹੜੀ 2 ਨੰਬਰ ਹੀਫਰ ਆ ਬਾਈ ਆਪਣੀ, ਇਹਦੀ ਕਿੰਨੀ ਕੁ ਉਮਰ ਆ ਜੀ?
ਇਹਦੀ ਉਮਰ ਹੈਗੀ ਆ ਬਈ 10-11 ਮਹੀਨੇ, ਬੱਚਾ ਹੀ ਆ ਬਈ ਨਾ।
ਠੀਕ ਆ, ਬੱਚਾ ਹੀ ਆ ਹਜੇ। ਆ ਛੋਟੀ ਛੋਟੀ ਸਿੰਗੀ ਜੀ ਆ ਹਨਾ।
ਹਾਂ, ਛੋਟੀ ਛੋਟੀ ਸਿੰਗੀ ਆ, ਦਾਗੀ ਜੀ, ਦਾਗੀ ਹੁਣ ਦਾਗੀ ਜਾਊਗੀ, ਦਾਗੀ ਜਾਊਗੀ, ਕੋਈ ਚੱਕਰ।
ਦਾਗਣੀ ਹੋਵੇ ਦਾਗੀ ਵੀ ਜਾਊਗੀ। ਫੋਟ ਛਾਂਗ ਤਾਂ ਹੈ ਨਹੀਂ ਕੋਈ ਜੀ?
ਫੋੜ ਛੰਗ ਬਈ ਕੋਈ ਨਹੀਂ, ਚੈੱਕ ਕਰਾ।
ਠੀਕ ਆ, ਬਸ ਜਿਵੇਂ ਕੋਈ ਮਰਜ਼ੀ ਆਏ ਨਹੀਂ ਗੇ, ਚੌੜ ਨਹੀਂ ਕਰਦੇ।
ਐ ਠੰਡੀ ਸੀ ਲੈ ਕੋਈ ਐਂ ਲੈ, ਐ ਨੀ ਵੀ ਸਿੰਗਾਂ ਵਾਲੀ ਹੋਊਗੀ ਵੀ ਉਹ ਦੋ ਵਾਲੀ ਹੋਊਗੀ ਵੀ ਛੱਡ ਤਾਂ ਪੂਰਾ ਮਿਲ ਜਿਵੇਂ ਮਰਜ਼ੀ।
ਠੀਕ ਆ, ਸਹੀ ਗੱਲ। ਥਣ ਭਾਂਡੇ ਦੀ ਵੀ ਸਾਫ਼ ਆ, ਬਾਕੀ ਚਮਕ ਦਮਕ ਵਾਲੀ ਆ ਹਨਾ।
ਬਹੁਤ ਸਾਫ ਆ ਬਈ, ਚਮਕ ਵਾਲੀ ਆ ਬਈ। ਹਾਂ,
ਤੇ ਇਹਦਾ ਛੋਟਾ ਜਿਹਾ ਭਾਅ?
ਇਹਦਾ ਵੀ 6500 ਦੀ ਦੇ ਦਾਂਗੇ ਵੱਛੀ ਬਈ।
ਇਹ 6500 ਦੀ ਦੇ ਦਾਂਗੇ। ਠੀਕ ਹੈ ਵੀਰੇ, ਛੋਟਾ ਜਿਹਾ ਭਾਈ ਆ, 6500 ਦੀ ਬਾਈ ਕਹਿੰਦਾ ਵੱਛੀ ਦੇ ਦਾਂਗੇ ਜੀ।
ਹਾਂਜੀ, ਟੀਕੇ ਦੇ ਕਾਬਲ ਹੀ ਆ ਜਮਾਂ।
ਟੀਕੇ ਦੇ ਕਾਬਲ ਹੀ ਆ ਜੀ। ਆ ਗਰਮੀ ਦੇ 4 ਦਿਨ ਲੰਘ ਜਾਣ ਤੇ ਇਹ ਆਈ ਹੋ ਜੇ ਤੇ ਕਰਮ ਵਾਲੀ ਨੇ ਰਹਿ ਹੀ ਜਾਣਾ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਧੰਨਵਾਦ।